ਸ਼ਸ਼ੀਕਲ ਦੋਸਤੋ ਤੁਸੀਂ ਦੇਖ ਰਹੇ ਹੋ ਦੁਆਬੇ ਦੀ ਆਵਾਜ਼ ਮੈਂ ਸੁਖਦੇਵ ਰੌਰੀਆ ਫਿਰੋਜ਼ਪੁਰ ਮੱਲਾਂਵਾਲਾ ਵਿਖੇ ਆਮ ਆਦਮੀ ਪਾਰਟੀ ਐਮਐਲਏ ਨਰੇਸ਼ ਪਟਾਰੀਆ ਤੇ ਸ਼ੰਕਰ ਪਟਾਰੀਆ ਦੀ ਅਗਵਾਈ ਹੇਠ ਮੋਟਰਸਾਈਕਲ ਮਾਰਚ ਕੱਢਿਆ ਗਿਆ ਮੱਲਾਂਵਾਲਾ ਵਿਖੇ ਪਹੁੰਚਣ ਤੇ ਯੂਥਾਗੋ ਮਹਾਵੀਰ ਸਿੰਘ ਢੁਲੇਵਾਲੀ ਨੇ ਸਵਾਗਤ ਕੀਤਾ ਆਓ ਦੇਖਦੇ ਹਾਂ ਫਿਰੋਜ਼ਪੁਰ ਮੱਲਾਂਵਾਲਾ ਤੋਂ ਗੌਰਵਪਤੇ ਜਾਦੀ ਵਿਸ਼ੇਸ਼ ਰਿਪੋਰਟ ਨਾਮ ਆਪਣਾ ਜੀ ਸਮਾਨ ਸਿੰਘ ਦੁਨੀਆ ਰਾਜ ਅੱਜ ਜਿਹੜਾ ਮੋਟਰਸਾਈਕਲ ਮਾਰਚ ਕੱਢਿਆ ਗਿਆ ਕਿਸ ਦੀ ਗਵਾਹੀ ਠਾ ਕੱਢਿਆ ਗਿਆ ਵਾ ਤੇ ਜਿਹੜਾ ਮੋਟਰਸਾਈਕਲ ਦਾ ਕਾਫਲਾ ਵਾ ਸਾਰਾ ਇਹ ਜੂਥ ਵਿੰਗ ਦੀ ਟੀਮ ਨੂੰ ਕੱਢਿਆ ਗਿਆ ਵਾ ਅੰਮ੍ਰੇਸ਼ ਕਟਾਰੀਆ ਤੇ ਰਣਮਈ ਹੈਡ ਸੈਂਟਰ ਕਟਾਰੀਆ ਜੀ ਉਹਨਾਂ ਦੇ ਜਿਹੜਾ ਉੱਪਰੋਂ ਲੱਗਾ ਸੀ ਤੇ ਇਹਨੂੰ ਮੈਸੇਜ ਤੇ ਬਾਕੀ ਕਾਫਲਾ ਤਾਂ ਸਾਰਿਆਂ ਨੇ ਦੇਖ ਹੀ ਲਿਆ ਵਾ ਕਿ ਜਿਹੜਾ ਜੀਰੇ ਹੋਈ ਕੇ ਦੀ ਸੀਟ ਆ ਬਹੁਤ ਵੱਡੇ ਪੱਧਰ ਤੇ ਰੀਡ ਚ ਜਾਊਗੀ ਤੇ ਬਲਕਿ 13 0 ਨਾਲ ਜਿੱਤ ਕਰਾਂਗੇ ਪੰਜਾਬ ਤੋਂ ਤੇ ਬੜੀ ਗੁਰੂ ਮਹਾਰਾਜੀ ਦੀ ਪਾਲੀ ਦੀ ਸੀਟ ਜਿਹੜੇ ਹੋਰ ਵੀ ਇਥੇ ਉਮੀਦਵਾਰ ਖੜੇ ਨੇ ਤੁਹਾਨੂੰ ਕੀ ਲੱਗਦਾ ਇਹਨਾਂ ਦਾ ਉਮੀਦਵਾਰ ਦੇ ਕੋਈ ਚਲੋ ਸਾਰੇ ਨੂੰ ਹੱਕ ਆ ਖੜਨ ਦਾ ਬਾਕੀ ਜਿਹੜੇ ਲਾਲਜੀਤ ਕੋਲ ਨਜ਼ਦੀਕ ਦੇ ਇਲਾਕੇ ਦੇ ਵਿੱਚ ਜਾਂਦਾ ਵਾ ਜਿਹੜੇ ਉਹਨਾਂ ਨੇ ਕੰਮ ਕੀਤਾ ਇਲਾਕੇ ਦੇ ਵਿੱਚ ਉਹਨਾਂ ਦਾ ਲੋਕਾਂ ਦੇ ਦਿਲਦਾਰਾ ਬਹੁਤ ਵਧੀਆ ਹੀ ਹੈ ਉਹਨਾਂ ਦਾ ਤੇ ਉਹਨਾਂ ਨੇ ਕੰਮ ਕਰਨ ਨੂੰ ਦੇਖ ਕੇ ਲੋਕਾਂ ਨੇ ਉਹਨਾਂ ਨੂੰ ਹੋਰ ਪੌਣੀ ਪਾਉਣੀ ਹੈ ਜਿਹਨਾਂ ਨੇ ਕੰਮ ਲਾਇਆ ਕਿਥੋਂ ਭੱਜ ਜਾਣਗੇ ਆਪਣੇ ਕੋਲ ਕਿਹੜਾ ਕਿਹੜਾ ਉਧਾ ਹੈ ਜੀ ਆਪਣੇ ਕੋਲ ਯੂਥ ਵੀ ਹੈ ਵੀਰਾ ਲਗਾ ਸੀ ਆਮਾ ਦੀ ਪਾਰਟੀ ਦਾ ਪ੍ਰਧਾਨੀ ਕੋਆਡੀਨੇਟਰ ਬਣਾਇਆ ਸੀ ਪਾਰਟੀ ਨੇ ਤੇ ਇਹ ਜਿਹੜਾ ਕਾਫਲਾ ਸਾਰਾ ਯੂਥ ਦੇ ਨਾਲ ਇਹ ਜਿਹੜਾ ਮੱਲਾ ਵਾਲੇ ਇਕੱਠਾ ਜੁਲਸੇਂਗ ਹੋਇਆ ਹੈ ਤੁਹਾਡੀ ਗਵਾਹੀ ਇੱਥਾ ਆਇਆ ਜੀ ਹਾਂ ਜੀ ਆਇਆ ਇਹ ਸਾਰਾ ਜੁਲਸੇਂਗ ਦਾ ਮੈਸੇਜ ਸੀਗਾ ਤੇ ਬਾਕੀ ਐਮਐਲਏ ਵੀ ਸ਼੍ਰੀ ਨਰੇਸ਼ ਕਟਾਰੀ ਆ ਜੀ ਸ਼ੰਕਰ ਕਟਾਰੀ ਆ ਵੀ ਗਵਾਹੀ ਦੇ ਸਾਰਾ ਇਹ ਕੰਮ ਕੀਤਾ ਜੀ ਤੇ ਉਹ ਨਾਲ ਸਾਰਾ ਕੁਝ ਦਾਖਸੀ ਦੇ ਤਾ ਵਾਰੰਡਾ ਸਾਰੇ ਠੀਕ ਹੈ ਜੀ ਠੀਕ ਹੈ